ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਤੇ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਤੇ ਤੁਹਾਨੂੰ ਸਮਾਨ ਦਿਖਾਉਣੇ ਅੱਜ ਮਾਲ ਦੇ ਵਿੱਚ ਆਇਆ ਬਹੁਤ ਜ਼ਿਆਦਾ ਸੋਹਣਾ ਸਮਾਨ ਆ। ਦੇਖੋ, ਆ ਸਾਰਾ ਲੱਕੜ ਦਾ ਸਮਾਨ ਆ, ਲੱਕੜ ਦੇ ਕੱਪ। ਦੇਖੋ ਕਿੰਨੀਆਂ ਸੋਹਣੀਆਂ ਪਿਆਲੀਆਂ, ਕੌਲੀਆਂ, ਬਹੁਤ ਜ਼ਿਆਦਾ ਸੋਹਣਾ ਸਮਾਨ ਆ ਲੱਕੜ ਦਾ। ਤੇ ਪਤਾ ਜਿਹੜਾ ਚੀਜ਼ ਸੋਹਣੀ ਹੋਊਗੀ ਤੇ ਮਹਿੰਗੀ ਵੀ ਹੋਊਗੀ, ਹਨਾ। ਇੱਧਰ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਵੀ ਬਹੁਤ ਜ਼ਿਆਦਾ ਸੋਹਣਾ ਸਮਾਨ ਆ, ਜਿਵੇਂ ਆਪਣੇ ਨਾਨ ਸਟਿਕ ਭਾਂਡੇ ਹੁੰਦੇ ਆ ਹਨਾ, ਉਹਨਾਂ ਦੇ ਵਿੱਚ ਆਹ ਵਾਲੇ ਖੁਰਚਣੇ, ਖੁਰਚਣੇ ਕਹਿ ਲਓ ਪਲਾਸਟਿਕ ਦੇ, ਬਹੁਤ ਵਧੀਆ ਚੀਜ਼ ਆ। ਤੇ ਆਹ ਆ ਗਿਆ ਪੀਜ਼ਾ ਕਟਰ, ਪੀਜ਼ਾ ਕਟਰ ਵੀ ਸੋਹਣਾ ਆ। ਸਾਡੇ ਕੋਲੇ ਪਹਿਲਾਂ ਹੈ ਨਹੀਂ ਸੀ ਤੇ ਅਸੀਂ ਮੰਗਾ ਲਿਆ, ਹੁਣ ਇੱਥੇ ਵੀ ਆ ਗਿਆ। ਬਹੁਤ ਸੋਹਣੇ ਭਾਂਡੇ ਆ, ਛਾਨਣੀਆਂ ਵਗੈਰਾ। ਆ ਸਾਰੇ ਕੱਚ ਦੇ, ਆ ਸਾਰੇ ਕੱਚ ਦੇ ਡੋਂਗੇ ਦੇਖੋ ਕਿੱਡੇ ਸੋਹਣੇ ਸੋਹਣੇ ਆ, ਸਾਰੇ ਕੱਚ ਦੇ ਭਾਂਡੇ ਆ। ਤੇ ਇੱਧਰ ਚਮਚਿਆਂ ਦੀ ਵੈਰਾਈਟੀ ਵੇਖੋ ਤੁਸੀਂ, ਕਿੰਨੇ ਕਲਰਫੁੱਲ ਆ ਚਮਚੇ। ਆ ਸਾਰਾ ਪੀਕਾਂ ਵਗੈਰਾ ਸਟੀਲ, ਛੋਟੇ ਛੋਟੇ ਚਮਚੇ, ਚੀਜ਼ ਬਹੁਤ ਸੋਹਣੀ ਆ। ਤੇ ਇੱਧਰ ਸਟੀਲ ਦੇ ਭਾਂਡੇ, ਸਟੀਲ ਦੇ ਭਾਂਡੇ ਵੀ ਕਾਫੀ ਸੋਹਣੇ ਆ। ਆ ਕਾਫੀ ਹੈਵੀ ਆ ਆਹ ਵਾਲਾ ਡੋਂਗਾ ਜਿਹਾ। ਆਹ ਭਾਂਡੇ ਜਿਵੇਂ ਆਪਣੇ ਇੰਡੀਆ ਹੁੰਦੇ ਆ ਹਨਾ, ਸਟੀਲ ਦੇ ਜਾਂ ਤਾਂਬੇ ਦੇ, ਉਹ ਚੀਜ਼ ਆ। ਜਿਵੇਂ ਵੱਡਾ ਉਦੋਂ ਛੋਟਾ, ਉਦੋਂ ਛੋਟਾ ਇੱਦਾਂ। ਤੇ ਆਹ ਹੈਗੇ ਫਰਾਈ ਪੈਨ, ਫਰਾਈ ਪੈਨ ਬਹੁਤ ਵਧੀਆ। ਤੇ ਦੇਖਦੇ ਆਪਾਂ ਕਿੰਨੇ ਦਾ ਲਾਇਆ, ਤਿੰਨ ਸੌ ਥ੍ਰੀ ਸੈਵਨਟੀ ਨਾਈਨ ਡਾਲਰ ਦਾ। ਤੇ ਇੱਧਰ ਹੋਰ ਸਾਰੇ ਬਾਕਸ ਵਗੈਰਾ, ਸਾਰਾ ਛੋਟੇ ਛੋਟੇ ਚਮਚ, ਜਿੱਦਾਂ ਕਿ ਬੱਚਿਆਂ ਦੇ, ਬੱਚਿਆਂ ਨੂੰ ਦਲੀਆ ਵਗੈਰਾ ਖਵਾਉਣਾ ਹਨਾ। ਤੇ ਆਹ ਆ ਗਿਆ ਉਹ ਦੂਸਰਾ ਚੌਪਰ, ਚੌਪਰ ਆ ਗਿਆ। ਇਹ ਉਹਦੇ ਤੇ ਆ ਚਾਰਜਿੰਗ ਹੁੰਦਾ, ਜਿਵੇਂ ਆਪਾਂ ਗੰਢਾ ਵਗੈਰਾ ਪਿਆਜ਼ ਵਗੈਰਾ ਕਟਰ ਉਹ ਕਰਨਾ। ਤੇ ਆਹ ਆ ਗਈਆਂ ਲੋਹੇ ਦੀਆਂ ਕੁੰਡੀਆਂ ਛੋਟੀਆਂ ਛੋਟੀਆਂ, ਇੱਕ ਸੌ ਨੜਿੰਨਵੇਂ ਦੀ ਆ। ਬਹੁਤ ਜ਼ਿਆਦਾ ਹੈਵੀ ਆ ਤੇ ਪਰ ਮਹਿੰਗੀ ਵੀ, ਹੈਵੀ ਵੀ, ਹੈਵੀ ਆ ਕਾਫੀ। ਆ ਸਾਰਾ ਲੱਕੜ ਦਾ।
ਬਹੁਤ ਸੋਹਣਾ ਸਮਾਨ ਆ ਸਾਰਾ ਹੀ। ਦੇਖਦੇ ਆ ਕੁਛ ਲੈਣ ਵਾਸਤੇ, ਛੋਟੀਆਂ ਛੋਟੀਆਂ ਪਿਆਲੀਆਂ। ਇਹ ਕਾਫੀ ਟਾਈਮ ਬਾਅਦ ਸਮਾਨ ਆਉਂਦਾ, ਅੱਗੇ ਵੀ ਆਪਾਂ ਕਈ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ। ਤੇ ਚਮਚੇ ਬਹੁਤ ਸੋਹਣੇ ਕਲਰਫੁੱਲ ਆ, ਬਹੁਤ ਸੋਹਣੇ ਕਲਰਫੁੱਲ ਆ ਚਮਚੇ। ਚਲੋ ਦੇਖਦੇ ਆ। ਵਿਰਾਜ ਆਇਆ ਨਾਲ ਤੇ ਕਾਹਲਾ ਪੈ ਰਿਹਾ। ਆਹ ਵੀ ਚੀਜ਼ ਬਹੁਤ ਸੋਹਣੀ ਆ, ਦੇਖੋ ਉਣਾਸਠ ਦਾ, ਛੋਟਾ ਜਿਹਾ ਉਣਾਸਠ ਦਾ। ਹਮ, ਬਹੁਤ ਸੋਹਣੀ ਚੀਜ਼ ਬਣੀ ਹੋਈ ਸਾਰੀ। ਤੇ ਆਹ ਵੇਖੋ ਛੋਟੀ ਜੀ ਫਰਾਈ ਪੈਨ, ਛੋਟੀ ਜੀ ਫਰਾਈ ਪੈਨ ਦੋ ਸੌ ਦੀ ਆ, ਨਹੀਂ ਇੱਕ ਇੱਕ ਉਣਾਸਠ ਦੀ ਛੋਟੀ ਜੀ। ਆਹ ਵੀ ਚੀਜ਼ਾਂ ਹੈਵੀ ਆ, ਆਹ ਵੀ ਕਾਫੀ ਹੈਵੀ ਆ, ਕਾਫੀ ਹੈਵੀ ਆ ਨੜਿੰਨਵੇਂ ਦੀ। ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਛੋਟੀ ਜੀ, ਇੱਕ ਸੌ ਉਣਾਸਠ ਦੀ। ਨਹੀਂ ਸੌਰੀ, ਮੈਟ ਵਗੈਰਾ, ਮੈਟ ਵੀ ਸੋਹਣੇ ਆ। ਕੱਪੜੇ, ਬਹੁਤ ਕੁਛ ਆਇਆ ਹੋਇਆ। ਹਮ, ਚਲੋ ਦੇਖਦੇ ਹਾਂ ਕਿੱਧਰ ਚੱਲ ਗਏ ਆਪਾਂ ਅੱਜ। ਓਕੇ ਓਕੇ, ਉਹ ਚੱਲ ਗਏ। ਹੈਲੋ, ਕਈ ਚਾਈਨੀਜ਼ ਆਪਾਂ ਨੂੰ ਜਾਣਦੀਆਂ। ਬੇਕਰੀ ਵਾਲੀ ਸ਼ਾਪ, ਬਹੁਤ ਵੈਰਾਈਟੀ ਆ ਬਿਸਕੁਟਾਂ ਦੀ, ਕੇਕਾਂ ਦੀ, ਆਰਡਰ ਤੇ ਬਣਵਾ ਲਈਦੇ ਆ। ਚਲੋ ਅੱਜ ਤੁਹਾਨੂੰ ਮਾਲ ਦਾ ਗੇੜਾ ਲਵਾਉਂਦੇ ਆ। ਵਿਰਾਜ,
係啊，係啊，係啊，你叫咩名啊？
ਵਿਰਾਜ ਸਿੰਘ, Viraj Singh, ਯਾ।
Virat Singh, Virat Singh, Virat Singh,
ਦੇਖੋ ਅਸੀਂ ਸਵੇਰ ਸਵੇਰ ਪਾਰਕ 'ਚ ਆਏ ਸੀ ਤੇ ਇੱਥੇ ਸਾਰੀਆਂ ਇੰਡੋਨੇਸ਼ਨਾਂ ਜਿਹੜੀਆਂ ਹੈਲਪਰ ਹੁੰਦੀਆਂ ਆਪਦੇ ਆਉਂਦੀਆਂ ਲੈ ਕੇ ਬਜ਼ੁਰਗਾਂ ਨੂੰ,
Virat Virat Singh。你咁靚嘅，呢個呢個睇下，係咪？
ਤੇ ਸਾਰੇ ਬੈਠੇ ਆ।
係啊，呢個好得意啊！
ਮੌਸਮ ਠੰਡੇ ਦਾ ਆਨੰਦ ਲੈ ਰਹੇ, ਹਵਾ ਸਵੇਰ ਸਵੇਰ fresh.
哇，頭嘅嘅嘅嘅，
ਤੇ ਵਿਰਾਜ ਨੂੰ ਦੇਖ ਕੇ ਬੜਾ ਖੁਸ਼ ਹੋਈਆਂ, ਜਾਣਦੀਆਂ ਸੀਗੀਆਂ ਪਹਿਲਾਂ ਤੋਂ, ਬੜੀਆਂ ਖੁਸ਼ ਹੋਈਆਂ ਚੱਕ ਕੇ ਵਿਰਾਜ ਨੂੰ ਦੇਖ ਕੇ।
好靚㗎 係啊，個個都頭髮有啲好多啊，
ਹਾਂ
係啊，
點解嘅？
又黑啊又靚，
又黑又靚，仲買呢個？
嗰啲眉啊，嗰啲眉好靚啊，啊啲眉啊眉眼好靚。
係啊，點解會咁樣嘅？咁樣？
哦哦，
係啊，我喺呢度，係啊，哎呀，哎呀，
ਹਾਂ, ਉਹ ਕੀ ਹੋਇਆ ਜੀ? ਕੀ ਹੋਇਆ ਜੀ? ਆਂਟੀ।
呢個係提把，提把，婆唔婆啊？提把，提把，呢個係提 把啦，
ਬਹੁਤ ਖੁਸ਼ ਹੁੰਦੀਆਂ ਵਿਚਾਰੀਆਂ ਇਹ ਇੰਡੋਨੇਸ਼ਨਾਂ ਨੇ। ਆਪਣੇ ਵਰਗੇ ਹੀ ਇਦਾਂ ਹੀ ਹਨਾ, ਜਿਵੇਂ ਆਪਾਂ ਆਪਦੇ ਘਰ ਬਾਹਰ ਛੱਡ ਕੇ ਆਉਂਦੇ ਆ ਬਾਹਰ, ਇਹ ਵੀ ਇਦਾਂ ਵਿਚਾਰੀਆਂ ਆਉਂਦੀਆਂ। ਬੜਾ ਖੁਸ਼ ਹੋਈਆਂ ਵਿਰਾਜ ਨੂੰ ਚੱਕ ਕੇ।
提把，
ਹੂੰ
你唔怕醜啊？
係啊，唔怕走啊，啲提把，提把，
ਹੂੰ
唔怕醜啊！
係啦，唔怕。
ਹੂੰ ਇਹਨਾਂ ਚੀਨਿਆਂ ਨੂੰ ਵੀ ਐਡਾ ਕੋਈ ਨਿੰਦ ਵਿਚਾਰ ਨਹੀਂ ਹੁੰਦੀ, ਬਹੁਤ ਖੁਸ਼
我好中意呢個啦。
係 啊，好中意一 眼眉毛，
ਹੁੰਦੇ ਆ ਕਿ ਤੁਹਾਡੇ ਬੱਚਿਆਂ ਦੇ ਵੀ ਤੁਹਾਡੇ ਲੋਕਾਂ ਦੀਆਂ ਅੱਖਾਂ ਵੱਡੀਆਂ ਹੁੰਦੀਆਂ, ਮੋਟੀਆਂ ਹੁੰਦੀਆਂ ਨੇ ਅੱਖਾਂ, ਨੱਕ ਲੰਬੇ ਹੁੰਦੇ ਆ ਹਨਾ, ਤੇ ਅੱਖਾਂ ਦੇ ਜਿਹੜੇ ਝਿੰਮਣੇ ਹੁੰਦੇ ਆ ਉਹ ਲੰਬੇ ਹੁੰਦੇ।
唔驚 喎 真係，個個都真喎，好臭啊，好臭啊呢啲，
ਇਹਨਾਂ ਲੋਕਾਂ ਦੀਆਂ ਅੱਖਾਂ ਵਾਲੀਆਂ ਛੋਟੀਆਂ ਹੁੰਦੀਆਂ ਤੇ ਨੱਕ ਮਿੱਡੇ ਹੁੰਦੇ ਆ, ਤੇ ਉਹਨਾਂ ਨੂੰ ਇਹ ਬੜਾ ਹੁੰਦਾ ਕਿ ਇਹਨਾਂ ਦੇ ਇਹ ਲੋਕ ਸੋਹਣੇ ਜ਼ਿਆਦੇ ਹੁੰਦੇ ਆ।
係咩咩聲喊咁啊！
ਬੜੀ ਹੈਰਾਨੀ ਹੁੰਦੀ। ਹੁਣ ਵਿਰਾਜ ਨੂੰ ਐਂ ਦੇਖ ਕੇ ਕਰੀ ਜਾਂਦੀਆਂ, ਅੱਖਾਂ ਕਿੰਨੀਆਂ ਸੋਹਣੀਆਂ।
哎喲，好驚啊！好似你唔靚嘛，所 以驚啊！
ਓ ਮਸਾਇ, ਓਏ ਰੋਣ ਲੱਗਾ, ਰੋਣ ਲੱਗਾ, ਰੋਣ ਲੱਗਾ, ਰੋਣ ਲੱਗਾ।
哎呀，哎 呀，提把唔靚係 咪啊？
ਨਹੀਂ ਨਹੀਂ, ਓਏ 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 ਓਏ।
哦，提把唔靚，所以你你驚啊！
ਹੂੰ
哎呀，提把唔靚，驚驚地啦！
ਹਾਂ,
哎呀，你望邊個啫？
ਜਦੋਂ ਆਪਾਂ ਇੱਕ ਦੂਜੇ ਦੀ ਗੱਲ ਥੋੜੀ ਬਹੁਤੀ ਸਮਝਦੇ ਹੋਈਏ ਹਨਾ, ਵਧੀਆ ਲੱਗਦਾ ਕਿ ਸਮਝ ਆਉਂਦੀ ਆਪਾਂ ਨੂੰ ਇੱਕ ਦੂਜੇ ਦੀ। ਇਹ ਚਾਈਨੀਜ਼ ਸਮ ਓਏ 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 ਓਏ
搵媽媽，搵媽媽。
幾翻嫲嫲啦。
ਓਏ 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 ਓਏ। ਹਾਂਜੀ, ਵਿਰਾਜ ਸਿੰਘ ਜੀ। ਹਮ।
有咩尋錯我皮？那你好啲啦。
ਹਾਂਜੀ, ਅੱਜ ਆਪਾਂ ਗਏ ਸੀ MARKET ਤੇ ਵਿਰਾਜ ਵਾਸਤੇ ਆਪਾਂ ਲੈ ਕੇ ਆਏ ਕੰਬਲ, ਕੱਲੇ ਵਿਰਾਜ ਵਾਸਤੇ, ਬਹੁਤ ਜ਼ਿਆਦਾ ਸੋਹਣਾ। ਤੇ ਹੁਣ ਮੌਸਮ ਵੀ ਚੇਂਜ ਹੋ ਰਿਹਾ, ਠੰਡ ਆ ਰਹੀ ਆ, ਬੜਾ ਸੋਹਣਾ ਕੰਬਲ ਆ ਵਿਰਾਜ ਵਾਸਤੇ। ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਤੇ ਮੈਂ ਕਿਹਾ ਵਿਰਾਜ ਦੇ ਵਾਸਤੇ ਲੈ ਕੇ ਚੱਲਦੇ ਆ, ਵੀ ਛੋਟੇ ਜਿਹੇ ਵਾਸਤੇ ਸਹੀ ਹੈ, ਜਿਵੇਂ ਆਪਾਂ ਬਾਹਰ ਅੰਦਰ ਵੀ ਥੋੜਾ ਗੱਡੀ ਗੁੱਡੀ ਦੇ ਵਿੱਚ ਵੀ ਜਾਂ ਘਰੇ ਵੀ ਆਪਾਂ ਥੋੜਾ ਬਹੁਤਾ ਹਨਾ ਘੱਟ ਠੰਡ 'ਚ ਵੀ ਲਿਆ ਜਾ ਸਕਦਾ, ਬੱਚੇ ਨੂੰ ਲਪੇਟਿਆ ਜਾ ਸਕਦਾ। ਤੇ ਬਹੁਤ ਬਹੁਤ ਧੰਨਵਾਦ।